ਇਸ ਸਕੂਲ ਦੀਆਂ ਹੋਰ ਵਿਸ਼ੇਸ਼ਤਾਵਾਂ ਦੇ ਬਾਰੇ ਆਪਣੇ ਨਾਲ ਮੁੱਖ ਅਧਿਆਪਕ ਮਾਸਟਰ ਸਰਦਾਰ ਗੁਰਪ੍ਰੀਤ ਸਿੰਘ ਜੀ, ਇਹ ਆਪਣੇ ਨਾਲ ਇਸ ਸਕੂਲ ਦੇ ਬਾਰੇ ਜਿਹੜੀਆਂ ਜਿਹੜੀਆਂ ਵੀ ਗਤੀਵਿਧੀਆਂ ਇਹਨਾਂ ਦੀਆਂ ਚੱਲਦੀਆਂ ਹੈਗੀਆਂ, ਉਹਦੇ ਬਾਰੇ ਜਾਣਕਾਰੀ ਸਾਂਝੀ ਕਰਨਗੇ। ਹਾਂਜੀ, ਅਸੀਂ ਤੁਹਾਡਾ ਆਪਣੇ ਚੈਨਲ 'ਤੇ ਸਵਾਗਤ ਕਰਦੇ ਹਾਂ ਔਰ ਤੁਸੀਂ ਆਪਣੇ ਇਸ ਸਕੂਲ ਦੇ ਬਾਬਤ ਵਿਸਥਾਰ ਦੇ ਨਾਲ ਦੱਸੋ ਕਿ ਕੀ ਕੀ ਵਿਸ਼ੇਸ਼ਤਾਵਾਂ ਹਨ। ਹਾਂਜੀ।
ਹਾਂਜੀ ਸਰ, ਦੇਖੋ, ਸਭ ਤੋਂ ਪਹਿਲਾਂ ਸਾਡੇ ਸਕੂਲ ਦੇ ਵਿੱਚ ਕੰਪਿਊਟਰ ਸਿੱਖਿਆ ਦੀ ਪੂਰੀ ਤਰ੍ਹਾਂ ਸਹੂਲਤ ਆ।
ਹਾਂਜੀ।
ਆਪਾਂ ਦੇਖ ਰਹੇ ਹਾਂ ਬੱਚੇ ਬੈਠੇ ਆਪਦੇ ਆਪ ਕੰਮ ਕਰਦੇ ਅਤੇ ਕੰਪਿਊਟਰ ਦੇ ਨਾਲ ਨਾਲ ਇੱਥੇ ਇੰਟਰਨੈਟ ਵੀ, ਵਾਈਫਾਈ ਦੀ ਸਹੂਲਤ ਹੈ ਬੱਚਿਆਂ ਨੂੰ, ਜੋ ਕਿ ਜਿਸ ਤਰ੍ਹਾਂ ਵਿਭਾਗ ਵੱਲੋਂ ਡੇਲੀ ਸਿੱਖਣ ਸਮੱਗਰੀ ਐਜੂਕੇਅਰ ਐਪ ਦੇ ਉੱਪਰ ਡਾਊਨਲੋਡ ਕੀਤੀ ਜਾਂਦੀ ਆ, ਤਾਂ ਬੱਚੇ ਉਹਦੇ ਉੱਪਰੋਂ ਖੁਦ ਹੀ ਖੁਦ ਕੰਮ ਕਰਕੇ ਸਿੱਖਦੇ ਆ।
ਹਾਂਜੀ।
ਅਤੇ ਸਮੁੱਚੀ ਬਿਲਡਿੰਗ ਆ ਜਿਹੜੀ ਜੀ, ਆਓ ਆਪਾਂ ਦਿਖਾਉਣੇ ਤੁਹਾਨੂੰ। ਸਾਰੀ ਬਿਲਡਿੰਗ ਹੈ ਜਿਹੜੀ, ਬੱਚਿਆਂ ਦੇ ਬੈਠਣ ਲਈ ਸਾਰੇ ਕਮਰਿਆਂ ਦੇ ਵਿੱਚ ਫਰਨੀਚਰ ਦਾ ਪ੍ਰਬੰਧ ਹੈ ਜੀ।
ਹਾਂਜੀ।
ਫਰਨੀਚਰ ਦਾ ਪ੍ਰਬੰਧ ਆ ਸਾਰੇ ਕਮਰਿਆਂ ਦੇ ਵਿੱਚ ਅਤੇ ਹਵਾਦਾਰ ਕਮਰੇ ਆ ਜੀ। ਅਤੇ ਸਮੁੱਚੇ ਕਮਰੇ ਜਿਹੜੇ T L M, teaching learning material ਨਾਲ ਲੈਸ ਆ।
ਹਾਂਜੀ।
ਸਾਰੇ ਕਮਰੇ ਟੀਚਿੰਗ ਲਰਨਿੰਗ ਏਡ ਦੇ ਨਾਲ ਲੈਸ ਆ, ਜਿਸ ਤੋਂ ਕਿ ਬੱਚੇ ਬਹੁਤ ਕੁਝ ਗ੍ਰਹਿਣ ਕਰਦੇ ਆ ਅਤੇ ਉਹਨਾਂ ਦੀ ਜਿਹੜੀ ਸਿੱਖਣ ਪ੍ਰਕਿਰਿਆ ਦੇ ਵਿੱਚ ਉਹਨਾਂ ਨੂੰ ਔਖਿਆਈ ਮਹਿਸੂਸ ਨਹੀਂ ਹੁੰਦੀ।
ਜੀ।
ਅਤੇ ਸਾਡੇ ਛੇ ਦੇ ਛੇ classroom L E D plus projector ਨਾਲ ਲੈਸ ਆ ਜੀ, ਜਿਸ ਦੇ ਵਿੱਚ ਕਿ ਬੱਚੇ ਲਾਈਵ ਆਪਦੀ ਜਿਹੜਾ ਸਿਲੇਬਸ ਆ ਉਹਨੂੰ ਕਵਰ ਕਰ ਰਹੇ ਆ।
ਹਾਂਜੀ।
ਇਸ ਕਲਾਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਬੱਚੇ ਜਿਹੜੇ ਐਲ ਈ ਡੀ ਦੇ ਉੱਪਰੋਂ ਆਪਦਾ ਜਿਹੜਾ ਅਭਿਆਸ ਆ, ਅਭਿਆਸ ਪ੍ਰੈਕਟਿਸ ਕਰ ਰਹੇ ਆ ਅਤੇ ਸਮੇਤ ਇਸ ਕਮਰੇ ਦੇ ਵਿੱਚ ਵੀ ਟੀਚਿੰਗ ਲਰਨਿੰਗ ਮਟੀਰੀਅਲ ਟੋਟਲੀ ਤੌਰ 'ਤੇ ਲੱਗਾ ਹੋਇਆ ਜੀ ਸਾਰੇ।
ਹਾਂਜੀ।
ਗੰਭੀਰ ਗੰਭੀਰ ਸ਼ਬਦ ਦਾ ਅਰਥ ਹੈ ਸੋਚ ਵਿਚਾਰ ਵਾਲਾ।
ਕਲਾਸਰੂਮ ਆ, ਸਰਕਾਰ ਵੱਲੋਂ ਸਹੂਲਤ ਦਿੱਤੀ ਗਈ ਆ ਜੀ ਪ੍ਰੋਜੈਕਟਰ ਦੀ।
ਜੀ।
ਤੁਸੀਂ ਦੇਖ ਸਕਦੇ ਹੋ ਪ੍ਰੋਜੈਕਟਰ ਲੱਗਾ ਹੋਇਆ ਵਾ ਅਤੇ ਇਹਦੇ ਉੱਪਰੋਂ ਵਾਈਟ ਬੋਰਡ ਦੇ ਉੱਪਰ ਯਾਨੀ ਕਿ ਬੱਚਿਆਂ ਨੂੰ ਜਿਹੜੇ ਸਿਖਾਇਆ ਜਾਂਦਾ, ਲੈਸਨ ਹੋਇਆ ਉਹਨਾਂ ਦਾ ਜਾਂ ਕੋਈ ਸਵਾਲ ਹੋ ਗਏ ਜਿਹੜੇ ਔਨਲਾਈਨ ਸਰਚ ਕਰਕੇ ਬੱਚੇ ਆਪਦੀ ਸਿੱਖਿਆ ਗ੍ਰਹਿਣ ਕਰ ਰਹੇ ਆ ਜੀ। ਆਓ ਜੀ ਅਗਲੇ ਕਮਰੇ ਦੇ ਵਿੱਚ। ਇਸੇ ਤਰ੍ਹਾਂ ਜੇ ਸਾਡਾ ਫਿਫਥ ਕਲਾਸ ਦਾ ਕਲਾਸਰੂਮ ਆ ਜੀ ਇਹ, ਇਹਦੇ ਵਿੱਚ ਵੀ teaching aid plus L E D ਲੈਸ ਆ ਜੀ ਇਹ ਕਮਰਾ ਅਤੇ ਬੱਚਿਆਂ ਦੇ ਬੈਠਣ ਲਈ ਪ੍ਰੋਪਰ ਫਰਨੀਚਰ ਉਪਲਬਧ ਹੈ ਜੀ। ਗੁਜ਼ਾਰਿਸ਼ ਕਰੂੰਗਾ ਜੀ ਦਿਖਾਇਆ ਜਾ, ਇਸ ਤੋਂ ਇਲਾਵਾ ਮੈਂ ਤੁਹਾਨੂੰ ਗੁਜ਼ਾਰਿਸ਼ ਕਰੂੰਗਾ ਦਿਖਾਇਆ ਜਾਵੇ ਕਿ ਸਮੁੱਚੀ ਬਿਲਡਿੰਗ ਆ ਜਿਹੜੀ ਟੀਚਿੰਗ ਲਰਨਿੰਗ ਮਟੀਰੀਅਲ ਬਾਲਾ ਏਡ ਦੇ ਨਾਲ ਲੈਸ ਆ ਜੀ, ਜਿਹਦੇ ਵਿੱਚ ਬਹੁਤ ਸਾਰੀਆਂ ਆਮ ਗਿਆਨ ਦੀਆਂ ਗੱਲਾਂ, ਬੱਚਿਆਂ ਦੇ ਸਿਲੇਬਸ ਨਾਲ ਰਿਲੇਟ ਗੱਲਾਂ ਜਿਹੜੀਆਂ ਲਿਖੀਆਂ ਹੋਈਆਂ ਵਾ।
ਹਾਂਜੀ।
ਆਹ ਸਾਡਾ ਵਿਦਿਆਰਥੀਆਂ ਦੇ ਬਰਥਡੇ ਸੈਲੀਬ੍ਰੇਸ਼ਨ ਬੋਰਡ ਆ ਜੀ। ਉਂਗਲਾਂ ਨੀਚੇ ਕਰ ਲਓ।
ਚੱਲ। ਹਾਂਜੀ।
ਇਹ ਸਾਡਾ ਫਸਟ ਕਲਾਸਰੂਮ ਆ, ਨਿਊ ਐਡਮਿਸ਼ਨ ਵਾਲੇ ਬੱਚੇ ਆ ਜੀ। ਇਹਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਜਿਹੜਾ ਸਮੁੱਚਾ ਬੱਚਿਆਂ ਦੇ ਬੈਠਣ ਲਈ ਬਹੁਤ ਵਧੀਆ ਪ੍ਰਬੰਧ ਆ ਅਤੇ ਕਮਰਾ ਇਹ ਕਿ ਸਾਫ਼ ਸੁਥਰੇ ਅਤੇ ਖੁੱਲ੍ਹੇ ਹਵਾਦਾਰ ਆ। ਆਓ ਇਹ ਤੋਂ ਅੱਗੇ ਪ੍ਰੀ ਨਰਸਰੀ ਕਮਰੇ ਦੇ ਵਿੱਚ ਆਪਾਂ ਚੱਲਦੇ ਹਾਂ ਜੀ।
ਹਾਂ, ਚਲੋ
ਹਾਂਜੀ, ਇਹ ਸਾਡਾ ਪ੍ਰੀ ਨਰਸਰੀ ਰੂਮ ਆ ਜੀ, ਜਿਹਦੇ ਵਿੱਚ ਕਿ ਬੱਚੇ ਦੀ ਉਮਰ ਤਿੰਨ ਸਾਲ ਦਾਖਲੇ ਲਈ ਜ਼ਰੂਰੀ ਆ।
ਉਹਦੇ ਦਿਖਾ ਦਿਓ।
ਅਤੇ ਇਹਦੇ ਵਿੱਚ ਬੱਚਿਆਂ ਦੇ ਲਈ ਐਲ ਈ ਡੀ ਅਤੇ ਸਿੱਖਣ ਸਮੱਗਰੀ ਜਿਹੜੀ ਕੀ ਆ, ਚਾਰ ਦੀਵਾਰਾ ਕਮਰਾ ਪੂਰਾ ਸਜਾਇਆ ਵਾ। ਅਤੇ ਸਰਕਾਰ ਵੱਲੋਂ ਇਹਨਾਂ ਦੇ ਬੈਠਣ ਲਈ ਇਹਨਾਂ ਦੇ ਉਮਰ ਦੇ ਗਰੁੱਪ ਮੁਤਾਬਕ ਛੋਟੇ ਟੇਬਲ ਅਤੇ ਚੇਅਰਸ ਆਈਆਂ ਹੋਈਆਂ ਅਤੇ ਬੱਚਿਆਂ ਦੇ ਖੇਡਣ ਲਈ ਜਿਹੜੇ ਵੇਖੋ ਝੂਲੇ ਉਪਲਬਧ ਆ ਜੀ। ਇਹ ਟਵਾਇਸ ਆਏ ਵੇ ਆ, ਇਹ ਟਵਾਇਸ ਆ ਜਿਹੜੇ ਕਿ ਛੋਟੇ ਛੋਟੇ ਬੱਚਿਆਂ ਲਈ, ਜਿਹਦੇ ਨਾਲ ਕਿ ਬੱਚਿਆਂ ਦਾ ਮਨ ਸਕੂਲ ਦੇ ਵਿੱਚ ਕੇ ਲੱਗਿਆ ਰਹਿੰਦਾ ਅਤੇ ਉਹ ਸਕੂਲ ਦੇ ਵਿੱਚੋਂ ਆਉਣ ਤੋਂ ਡਰਦੇ ਨਹੀਂ।
ਹੁਣ ਤੁਹਾਨੂੰ ਦਿਖਾਉਂਦੇ ਹਾਂ ਕਿ ਇਸ ਸਕੂਲ ਦੇ ਵਿੱਚ ਬੱਚਿਆਂ ਨੇ ਜੋ ਜੋ ਤਿਆਰੀਆਂ ਕੀਤੀਆਂ ਹੋਈਆਂ, ਕਿਸ ਤਰੀਕੇ ਦੀ ਉਹ ਪੜ੍ਹਾਈ ਕਰ ਰਹੇ ਹੈਗੇ ਆ। ਆਪਣੇ ਨਾਲ ਨਾਲ ਦੀ ਨਾਲ ਮਾਸਟਰ ਜੀ ਆਪਣੇ ਨਾਲ ਜਾਣਕਾਰੀ ਸਾਂਝੀ ਕਰਨਗੇ ਕਿ ਇਹ ਬੱਚੇ ਕਿਸ ਤਰੀਕੇ ਨਾਲ ਪੜ੍ਹਾਈ ਕਰਦੇ ਹੈਗੇ ਆ। ਹਾਂਜੀ
ਹਾਂਜੀ, ਜਿਹੜਾ ਕਿ ਸ- ਸਕੂਲ ਦਾ ਸਮੁੱਚਾ ਸਟਾਫ ਆ, ਬਹੁਤ ਹੀ ਮਿਹਨਤੀ, ਤਜਰਬੇਕਾਰ ਅਤੇ ਉੱਚ ਯੋਗਤਾ ਪ੍ਰਾਪਤ ਆ ਜੀ।
ਹਾਂਜੀ
ਸਾਰੇ ਬੱਚਿਆਂ ਨੂੰ ਬਹੁਤ ਜ਼ਿਆਦਾ ਮਿਹਨਤ ਨਾਲ ਪੜ੍ਹਾਇਆ ਜਾਂਦਾ ਅਤੇ ਸਾਰੇ ਇਕੱਲੇ ਇਕੱਲੇ ਬੱਚੇ ਦੇ ਉੱਪਰ ਧਿਆਨ ਦਿੱਤਾ ਜਾਂਦਾ। ਜਿਸ ਤਰ੍ਹਾਂ ਕਿ ਹੁਣ ਕੁਝ ਕੁ ਬੱਚਿਆਂ ਨੂੰ ਅਸੀਂ ਜਿਹੜੀ ਕਾਰਗੁਜ਼ਾਰੀ ਆ, ਅਸੀਂ ਤੁਹਾਡੇ ਨਾਲ ਪਿੰਡ ਵਾਸੀਆਂ ਨਾਲ ਸਾਂਝੀ ਕਰਨਾ ਚਾਹਾਂਗੇ, ਤਾਂ ਜੋ ਸਾਡੀ ਮਿਹਨਤ, ਕਰਵਾਈ ਗਈ ਮਿਹਨਤ ਪਿੰਡ ਦੇ ਵਿੱਚ ਸਭਰੰਗ ਚੈਨਲ ਦੇ ਜ਼ਰੀਏ ਰਾਹੀਂ ਲੋਕਾਂ ਤੱਕ ਪਹੁੰਚ ਸਕੇ। ਚਲੋ ਬੇਟੇ, ਸ਼ੁਰੂ ਕਰੋ ਗੁਰਸੀਰਤ।
ਹਾਂਜੀ ਹਾਂਜੀ ਚਲੋ।
ਦੋ, ਚਾਰ,
ਹੂੰ
ਪੰਜ, ਛੇ, ਸੱਤ, ਅੱਠ, ਨੌ, ਦਸ।
ਸਿੱਖਣ ਦਾ ਇੱਕ ਵਧੀਆ ਇਹ ਵੀ ਤਰੀਕਾ ਕਿ ਬੱਚੇ ਨੇ ਗਿਣਤੀ ਬੋਲੀ, ਦਸ ਜਾਣੇ ਸੀਗੇ, ਆਪਣਾ ਆਪਣਾ ਨੰਬਰ ਬੋਲ ਕੇ ਉਹ ਚਲੇ ਗਏ। ਇਸ ਤੋਂ ਅੱਗੇ ਕੀ ਕਾਰਗੁਜ਼ਾਰੀ ਆ, ਉਹ ਆਪਣੇ ਨਾਲ ਮਾਸਟਰ ਜੀ ਸਾਂਝੀ ਕਰਦੇ ਕਿ ਬੱਚਿਆਂ ਤੋਂ ਕੀ ਪੜ੍ਹਾਉਣਾ ਚਾਹੁੰਦੇ ਹੈਗੇ ਆ।
ਬੇਟੇ ਪੜ੍ਹ, ਉੱਚੀ ਆਵਾਜ਼ ਦੇ ਵਿੱਚ।
ਹਾਂਜੀ
ਧਰਤੀ
ਹਾਂਜੀ
ਪੂਜਣ ਯੋਗ ਹੈ। ਮੌਸਮ ਅਨੁਸਾਰ ਸਬਜ਼ੀ ਖਾਓ। ਬਿਲਕੁਲ ਘਰ ਚੱਲ ਗਿਆ। ਬੱਚੇ ਨੇ ਢੀਮ ਮਾਰੀ। ਖਿਡੌਣੇ ਬਹੁਤ ਸੁੰਦਰ ਹਨ। ਸਾਡੇ ਆਪਣੀਆਂ ਕਾਪੀਆਂ ਖੇ ਖੇਲੋ। ਫੁੱਲ ਰੰਗ ਬਿਰੰਗੇ ਹਨ। ਅੱਜ ਮੌਸਮ ਸੋ ਸਾਵਨ ਹੈ।
ਹਿਸਾਬ ਨਾਲ।
ਇਹ ਬਗੀਚਾ ਸੁੰਦਰ ਹੈ। ਰਾਜੇ ਦੀ ਜਿੱਤ ਹੋਈ।
ਸ਼ਾਬਾਸ਼, ਜਾਓ ਬੇਟਾ। ਆ ਵੀ ਨਵਦੀਪ।
ਹਾਂ, ਇਹੀ ਦੁਬਾਰਾ ਕਿਸੇ ਹੋਰ ਐਕਸਪਰਟ ਬੱਚੇ ਤੋਂ ਪੜ੍ਹਵਾ ਦਿਓ ਜੇ।
ਹਾਂ, ਇਹ ਤੋਂ ਪੜਾਉਣੇ।
A fat A fat cat, A man ran, A red jet, A big pet, A big jug, A wet cow, A hot pot, A pet dog.
ਉੱਚੀ ਆਵਾਜ਼। ਹਾਂ, ਸ਼ਾਬਾਸ਼। ਆ ਵੀ ਹਰਵੀਰ ਬੋਲਣੀ ਤੋਂ।
ਇੱਕ ਦੋ ਹੱਥ ਧੋ, ਤਿੰਨ ਚਾਰ ਖਾ ਅਨਾਰ, ਪੰਜ ਛੇ ਮੈਨੂੰ ਵੀ ਦੇ, ਸੱਤ ਅੱਠ ਚੁੱਕ ਲੈ ਗੱਠ, ਨੌ ਦਸ ਖੁੱਲ੍ਹ ਕੇ ਹੱਸ।
ਵਾਹ ਯਾਰ,
ਸ਼ਾਬਾਸ਼।
ਚੱਲ ਆ ਤੂੰ ਬੋਲਣੀ ਹੁਣ ਰਾਈਮ ਉੱਚੀ।
Fresh fruit, fresh fruit, I have many, I have many. Apple, orange, banana and grapes. Do you want any? Do you want any?
ਪਿਆਰੀ ਪਿਆਰੀ ਮੇਰੀ ਮਾਂ, ਠੰਡੀ ਮਿੱਠੀ ਉਸਦੀ ਛਾਂ, ਕਿੰਨਾ ਮੈਨੂੰ ਨਾਲ ਨਡਾਉਂਦੀ, ਕੁੱਚੜ ਚੱਕ ਚੱਕ ਖੂਬ ਖਿਡਾਉਂਦੀ, ਲੋਰੀਆਂ ਨਾਲ ਸਮਾਉਂਦੀ ਮੈਨੂੰ, ਗਾਗਾ ਗੀਤ ਜਗਾਉਂਦੀ ਮੈਨੂੰ, ਚਿੜੀ ਕਬੂਤਰ ਓਏ ਕਾਂ, ਮੁੜ ਮੁੜ ਦੱਸਿਆ।
ਮੇਰਾ ਸਕੂਲ, ਇਹ ਮੇਰਾ ਸਕੂਲ ਹੈ। ਮੇਰੇ ਸਕੂਲ ਦਾ ਨਾਂ ਸਰਕਾਰੀ ਪ੍ਰਾਇਮਰੀ ਸਕੂਲ ਬੁੱਟਰ ਬ੍ਰਾਂਚ ਦਾਉਧਰ ਗੜ੍ਹੀ ਹੈ। ਮੇਰੇ ਸਕੂਲ ਵਿੱਚ ਮਿਡ ਡੇ ਮੀਲ ਦਾ ਵੀ ਖਾਸ ਪ੍ਰਬੰਧ ਹੈ। ਮੇਰੇ ਸਕੂਲ ਵਿੱਚ ਵਰਦੀ ਅਤੇ ਕਿਤਾਬਾਂ ਵੀ ਮੁਫਤ ਦਿੱਤੀਆਂ ਜਾਂਦੀਆਂ ਹਨ। ਮੇਰੇ ਸਕੂਲ ਦੇ ਹੈੱਡਮਾਸਟਰ ਸਰਦਾਰ ਗੁਰਪ੍ਰੀਤ ਸਰ ਹਨ। ਮੈਨੂੰ ਮੇਰੇ ਸਕੂਲ ਉੱਤੇ ਮਾਣ ਹੈ।
The cow. The cow is a domestic animal. It has four legs, two eyes, two ears and a tail. Its milk is very healthy. It's eat grass and fodder. The, it, the cow is a very useful animal.
Thank you.
Myself, my name is Manveer Kaur. My father name is Mister Jagrup Singh. My mother name is Missus Sarwanjit Kaur. I I am a ten years old. I study in fifth class. I study in government primary school, Buttar Branch, Daudhar Garbi. I live in a Daudhar. I like to eat mango. Thank you.
Shri Guru Nanak Dev ji. Shri Guru Nanak Dev ji ਸਿੱਖ ਧਰਮ ਦੇ ਪਹਿਲੇ ਗੁਰੂ ਸਨ। ਉਹਨਾਂ ਦਾ ਜਨਮ ਚੌਦਾਂ ਸੌ ਉਣਹੱਤਰ ਈਸਵੀ ਨੂੰ ਰਾਏ ਭੋਏ ਦੀ ਤਲਵੰਡੀ ਵਿਖੇ ਹੋਇਆ। ਉਹਨਾਂ ਦੇ ਪਿਤਾ ਦਾ ਨਾਮ ਮਹਿਤਾ ਕਾਲੂ ਅਤੇ ਮਾਤਾ ਦਾ ਨਾਂ ਤ੍ਰਿਪਤਾ ਦੇਵੀ ਸੀ। ਉਸ ਪੰਜ ਸਾਲ ਦੀ ਉਮਰ ਵਿੱਚ ਪਾਂਧੇ ਕੋਲ ਪੜ੍ਹਨ ਗਏ। ਉਹਨਾਂ ਦੀ ਵੱਡੀ ਭੈਣ ਦਾ ਨਾਂ ਬੇਬੇ ਨਾਨਕੀ ਸੀ। ਉਹਨਾਂ ਦਾ ਵਿਆਹ ਬੇਬੇ ਸੁਲੱਖਣੀ ਜੀ ਨਾਲ ਹੋਇਆ। ਸ਼੍ਰੀ ਗੁਰੂ ਨਾਨਕ ਦੇਵ ਜੀ ਸੱਤਰ ਸਾਲ ਦੀ ਉਮਰ ਵਿੱਚ ਜੋਤੀ ਜੋਤ ਸਮਾ ਗਏ।
ਜੀ, ਚਲ
I brush my teeth. I have a bath. I comb my hair. I am ready for school. I like to run. I run very fast. My mother likes to walk. She walks very fast. She likes to wear hats. She has two hats. One is new and big. The other is old and small.
ਅਸੀਂ ਥੋੜ੍ਹਾ ਜਿਹਾ ਹੋਰ ਵੀ ਦੱਸਣਾ ਚਾਹਾਂਗੇ ਕਿ ਸਕੂਲ ਦੇ ਵਿੱਚ ਜਿਸ ਤਰ੍ਹਾਂ ਕਿ ਲਾਇਬ੍ਰੇਰੀ ਕੋਰਨਰ ਬਣਿਆ ਹੋਇਆ ਅਤੇ ਸਰਕਾਰ ਵੱਲੋਂ ਹਰ ਸਾਲ ਲਾਇਬ੍ਰੇਰੀ ਗ੍ਰਾਂਟ ਬੱਚਿਆਂ ਲਈ ਭੇਜੀ ਜਾਂਦੀ ਆ ਅਤੇ ਉਹਦੇ ਵਿੱਚੋਂ ਹਰ ਸਾਲ ਨਵੀਆਂ ਕਿਤਾਬਾਂ ਦੀ ਖਰੀਦ ਕਰਕੇ ਇਹਨਾਂ ਦੇ ਭੰਡਾਰ ਦੇ ਵਿੱਚ ਇਜ਼ਾਫਾ ਕੀਤਾ ਜਾਂਦਾ ਅਤੇ ਬੱਚਿਆਂ ਨੂੰ ਹਰ ਰੋਜ਼ ਇੱਕ ਘੰਟਾ ਲਾਇਬ੍ਰੇਰੀ ਦੇ ਵਿੱਚ ਇੱਥੇ ਸਕੂਲ ਦੇ ਵਿੱਚ ਬੈਠ ਕੇ ਕਿਤਾਬਾਂ ਪੜ੍ਹਨ ਲਈ ਅਤੇ ਘਰ ਲੈ ਕੇ ਜਾਣ ਲਈ ਵੀ ਅਸੀਂ ਕਿਤਾਬਾਂ ਜਾਰੀ ਕੀਤੀਆਂ ਜਾਂਦੀਆਂ ਵਾ, ਤਾਂ ਜੋ ਬੱਚਿਆਂ ਦੇ ਗਿਆਨ ਦੇ ਵਿੱਚ ਹੋਰ ਵਾਧਾ ਹੋ ਸਕੇ ਜੀ।
ਠੀਕ ਹੈ।
ਹਾਂਜੀ।
ਹਾਂਜੀ, ਬੱਚਿਆਂ ਨੂੰ ਖਾਣਾ ਮੁਹੱਈਆ ਕਰਨ ਦੇ ਲਈ ਸਕੂਲ ਦੇ ਵਿੱਚ ਸਾਫ਼ ਸੁਥਰੀ ਬਿਲਕੁਲ ਕਿਚਨ ਸ਼ੈੱਡ ਤਿਆਰ ਕੀਤਾ ਗਿਆ ਜੀ। ਜਿਸ ਤਰ੍ਹਾਂ ਕਿ ਆਪਾਂ ਹੁਣ ਸਕੂਲ ਦੀ ਰਸੋਈ ਦੇ ਸਾਹਮਣੇ ਖੜ੍ਹੇ ਹਾਂ, ਜਿੱਥੇ ਕਿ ਬੱਚਿਆਂ ਨੂੰ ਵਿਟਾਮਿਨਸ ਬਾਰੇ ਇਸ ਤਰ੍ਹਾਂ ਜਾਣਕਾਰੀ, ਸੰਤੁਲਿਤ ਮੁੱਖ ਭੋਜਨ ਦੇ ਸਰੋਤ ਬਾਰੇ ਜਾਣਕਾਰੀ ਦਿੱਤੀ ਗਈ ਆ ਅਤੇ ਨਾਲ ਹੀ ਐਮਰਜੈਂਸੀ ਹੈਲਪਲਾਈਨ ਨੰਬਰਾਂ ਦੇ ਤੋਂ ਵੀ ਜਾਣੂ ਕਰਵਾਇਆ ਗਿਆ। ਅਤੇ ਰਸੋਈ ਨੂੰ ਤੁਸੀਂ ਅੰਦਰੋਂ ਦਿਖਾ ਸਕਦੇ ਆ ਜੀ, ਬਿਲਕੁਲ ਸਾਫ਼ ਸੁਥਰੀ ਪ੍ਰਬੰਧ ਆ। ਰਸੋਈ ਦੇ ਵਿੱਚ ਪਾਣੀ ਦਾ ਪ੍ਰੋਪਰ ਪ੍ਰਬੰਧ ਆ, ਸਾਰੇ ਸਾਫ਼ ਬਰਤਨਾਂ ਦੀ ਵਰਤੋਂ ਕੀਤੀ ਜਾਂਦੀ ਹੈ ਜੀ।
ਠੀਕ ਹੈ।
ਅਸੀਂ ਅੱਗੇ ਤੁਹਾਨੂੰ ਦੱਸਣਾ ਚਾਹਾਂਗੇ ਸਭਰੰਗ ਚੈਨਲ ਦੇ ਮਾਧਿਅਮ ਰਾਹੀਂ ਕਿ ਸਾਡੇ ਇਸ ਸਾਲ ਬੱਚੇ ਨਵੋਦਿਆ ਦੇ ਵਿੱਚ ਇੱਕ ਵਿਦਿਆਰਥੀ ਸਿਲੈਕਸ਼ਨ ਹੋਈ ਆ, ਏਕਮਜੋਤ ਕੌਰ ਪੁੱਤਰੀ ਮਨਪ੍ਰੀਤ ਸਿੰਘ। ਅਤੇ ਇਸ ਤੋਂ ਪਹਿਲਾਂ ਵੀ ਪਿਛਲੇ ਵਿੱਦਿਅਕ ਸੈਸ਼ਨ ਦੇ ਦੌਰਾਨ ਸਾਡੇ ਇਸੇ ਸਕੂਲ ਦੇ ਦੋ ਬੱਚੇ ਜਵਾਹਰ ਨਵੋਦਿਆ ਵਿਦਿਆਲਿਆ ਦੀ ਪ੍ਰੀਖਿਆ ਪਾਸ ਕਰਕੇ ਚੰਗੀ ਵਿੱਦਿਆ ਗ੍ਰਹਿਣ ਕਰ ਰਹੇ ਆ। ਅਤੇ ਇਸ ਤੋਂ ਪਹਿਲਾਂ ਵੀ ਸਮੇਂ-ਸਮੇਂ 'ਤੇ ਇਸ ਸਕੂਲ ਦੇ ਬੱਚੇ ਇਸ ਪ੍ਰੀਖਿਆ ਦੇ ਵਿੱਚੋਂ ਪਾਸ ਹੁੰਦੇ ਆਏ ਆ। ਅਤੇ ਇਹ ਤੋਂ ਇਲਾਵਾ ਇਸ ਸਕੂਲ ਦੇ ਜਿਹੜੇ ਅਧਿਆਪਕ ਆ ਬਹੁਤ ਜ਼ਿਆਦਾ ਮਿਹਨਤੀ ਆ ਅਤੇ ਉਹਨਾਂ ਵੱਲੋਂ ਸਮੇਂ-ਸਮੇਂ 'ਤੇ ਜਿਹੜੀ ਟੀ ਐਲ ਐਮ ਆ ਤਿਆਰ ਕੀਤੀ ਜਾਂਦੀ ਆ ਅਤੇ ਮਾਪਿਆਂ ਦੇ ਨਾਲ ਪੀ ਟੀ ਐਮ ਮੀਟਿੰਗ ਕੀਤੀ ਜਾਂਦੀ ਆ ਜੀ, ਅਤੇ ਤਾਂ ਜੋ ਬੱਚਿਆਂ ਦੀ ਕਾਰਗੁਜ਼ਾਰੀ ਤੋਂ ਮਾਪਿਆਂ ਨੂੰ ਜਾਣੂ ਕਰਵਾਇਆ ਜਾ ਸਕੇ। ਇਸ ਤੋਂ ਇਲਾਵਾ ਜਿਸ ਤਰ੍ਹਾਂ ਕਿ ਆਲੇ ਦੁਆਲੇ ਦੀਆਂ ਜਿਹੜੀਆਂ ਵਿੱਦਿਅਕ ਟਰੱਸਟ ਬਣੇ ਹੋਏ ਆ, ਜਿਸ ਤਰ੍ਹਾਂ ਕਿ ਤਰਖਾਣਵੱਧ ਮਾਤਾ ਜੰਗੀਰ ਕੌਰ ਵਿੱਦਿਅਕ ਟਰੱਸਟ ਬਣਿਆ ਹੋਇਆ ਜੀ, ਉਹਦੇ ਵਿੱਚ ਤਕਰੀਬਨ ਘੱਟੋ ਘੱਟ ਪੰਜਾਹ ਦੇ ਕਰੀਬ ਵਿਦਿਆਰਥੀਆਂ ਨੇ ਹਿੱਸਾ ਲਿਆ ਸੀ ਅਤੇ ਜਿਹਦੇ ਵਿੱਚੋਂ ਸਾਡੇ ਬੁੱਟਰ ਬ੍ਰਾਂਚ ਸਕੂਲ ਦੇ ਦੋ ਵਿਦਿਆਰਥੀਆਂ ਨੇ ਪਹਿਲਾ ਅਤੇ ਦੂਜਾ ਸਥਾਨ ਪ੍ਰਾਪਤ ਕੀਤਾ। ਇਸੇ ਤਰ੍ਹਾਂ ਜਗਤ ਸੇਵਕ ਸਕੂਲ ਦੇ ਵਿੱਚ ਮਾਤਾ ਹਰਕੌਰ ਵਿੱਦਿਅਕ ਟਰੱਸਟ ਵੱਲੋਂ ਪੇਪਰ ਲਿਆ ਗਿਆ, ਜਿਹਦੇ ਵਿੱਚੋਂ ਕਿ ਸਾਡੇ ਸਕੂਲ ਨੇ ਅੱਠਵਾਂ ਸਥਾਨ ਪ੍ਰਾਪਤ ਕੀਤਾ। ਅਤੇ ਇਹ ਤੋਂ ਇਲਾਵਾ ਜੇ ਆਪਾਂ ਪਿੰਡ ਲੈਵਲ 'ਤੇ ਝਾਤ ਮਾਰੀਏ ਤਾਂ ਬਹੁਤ ਸਾਰੇ ਬੱਚੇ ਇਸ ਸਕੂਲ ਤੋਂ ਪੜ੍ਹੇ ਹੋਏ ਵੱਖ ਵੱਖ ਵਿਭਾਗਾਂ ਦੇ ਵਿੱਚ ਆਪਣੀ ਨੌਕਰੀ ਨਿਭਾ ਰਹੇ ਆ, ਜਿਸ ਤਰ੍ਹਾਂ ਕਿ ਕੁਝ ਬੱਚੇ ਪੁਲਿਸ ਦੇ ਵਿੱਚ ਸਿਲੈਕਟ ਹੋਏ ਵੇ ਆ। ਇਸ ਤੋਂ ਇਲਾਵਾ ਜੋ ਵੀ ਵਿਦਿਆਰਥੀ ਇਸ ਸਕੂਲ ਦੇ ਵਿੱਚੋਂ ਵਿੱਦਿਆ ਪ੍ਰਾਪਤ ਕਰ ਕਰਕੇ ਗਏ ਆ ਅਤੇ ਉਹ ਆਪਦੇ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਸਫਲ ਆ ਜੀ। ਇਸ ਤੋਂ ਇਲਾਵਾ ਅਸੀਂ ਇੱਕ ਵਾਰ ਫਿਰ ਪਿੰਡ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਆਪਣੇ ਬੱਚਿਆਂ ਦੇ ਸੁਨਹਿਰੀ ਭਵਿੱਖ ਲਈ ਇਸ ਸਕੂਲ ਦੇ ਵਿੱਚ ਦਾਖਲਾ ਕਰਵਾਓ। ਵੱਧ ਤੋਂ ਵੱਧ ਇਸ ਸਕੂਲ ਦੇ ਵਿੱਚ ਬੱਚਿਆਂ ਦਾ ਦਾਖਲਾ ਨਵੇਂ ਵਿੱਦਿਅਕ ਸੈਸ਼ਨ ਲਈ ਸ਼ੁਰੂ ਆ, ਬੱਚਿਆਂ ਦਾ ਦਾਖਲਾ ਕਰਵਾਇਆ ਜਾਵੇ। ਬੱਚਿਆਂ ਤੋਂ ਕੋਈ ਵੀ ਫੀਸ ਨਹੀਂ ਲਈ ਜਾਵੇਗੀ ਅਤੇ ਕਿਤਾਬਾਂ, ਵਰਦੀ ਸਕੂਲ ਦੇ ਵਿੱਚੋਂ ਅਤੇ ਦੁਪਹਿਰ ਦਾ ਖਾਣਾ ਬਿਲਕੁਲ ਮੁਫਤ ਦਿੱਤਾ ਜਾਵੇਗਾ। ਧੰਨਵਾਦ ਜੀ।